ਅੱਜ ਜੀ ਜਿਹੜੀ ਮਿੱਟੀ ਦੀ ਸੇਵਾ ਕੀਤੀ ਜਾ ਰਹੀ ਆ, ਪਿੰਡ ਮੂਨਕਾਂ ਤੋਂ ਜਿਹੜੀ ਟਾਂਡਾ ਮਾਡਲ ਟਾਊਨ ਨੂੰ ਸੜਕ ਜਾਂਦੀ ਆ, ਉਸ 'ਤੇ ਨਾ ਅੱਜ ਮਿੱਟੀ ਦਾ ਕਾਰਜ ਕੀਤਾ ਜਾ ਰਿਹਾ ਜੀ। ਥਾਂ ਥਾਂ 'ਤੇ ਟੋਏ ਸੀਗੇ ਅਤੇ ਸੜਕ ਬਹੁਤ ਟੁੱਟ ਚੁੱਕੀ ਸੀਗੀ ਅਤੇ ਅੱਜ ਉੱਥੇ ਮਿੱਟੀ ਪਾਉਣ ਦਾ ਕਾਰਜ ਕੀਤਾ ਜਾ ਰਿਹਾ ਜੀ। ਆਪਾਂ ਬਾਬਾ ਜੀ ਹੁਣਾਂ ਨੂੰ ਪੁੱਛਾਂਗੇ ਜੀ, ਇਹ ਕਿਹਨਾਂ ਦੇ ਸਹਿਯੋਗ ਨਾਲ ਇਹ ਸਭ ਕੀਤਾ ਜਾ ਰਿਹਾ ਜੀ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜੀ
ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਟਾਹਲੀ ਸਾਹਿਬ ਪਾਤਸ਼ਾਹੀ ਛੇਵੀਂ, ਉਸ ਸਥਾਨ ਤੋਂ ਲੈ ਕੇ ਮਾਡਲ ਟਾਊਨ ਤੱਕ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸੜਕ ਦੀ ਜੋ ਹਾਲਤ ਬਹੁਤ ਖਸਤਾ ਸੀ। ਗੁਰੂ ਘਰ ਨਾਲ ਜੁੜੀਆਂ ਸੰਗਤਾਂ ਜਾਂ ਆਮ ਰਾਹਗੀਰ, ਸਕੂਲ ਨੂੰ ਜਾਣ ਵਾਲੇ ਬੱਚੇ, ਬੱਸਾਂ ਤੇ ਟੁੱਟੀ ਸੜਕ ਹੋਣ ਕਰਕੇ ਕਈ ਵਾਰ ਲੇਟ ਵੀ ਹੋ ਜਾਂਦਾ ਜਾਂ ਕੋਈ ਐਕਸੀਡੈਂਟ ਹੋਣ ਦਾ ਖਤਰਾ ਵੀ ਸੀਗਾ। ਤੇ ਗੁਰਦੁਆਰਾ ਸ੍ਰੀ ਟਾਹਲੀ ਸਾਹਿਬ ਜੀ ਵੱਲੋਂ, ਉੱਥੋਂ ਦੇ ਸਮੂਹ ਸੇਵਾਦਾਰਾਂ ਵੱਲੋਂ, ਸਮੂਹ ਸੰਗਤ ਦੀ ਸਹਿਯੋਗ ਦੇ ਨਾਲ ਅੱਜ ਜਿਹੜਾ ਇੱਥੋਂ ਮਿੱਟੀ ਪਾਉਣ ਦੀ, ਟੋਏ ਪੂਰਨ ਦੀ ਸੇਵਾ ਕੀਤੀ ਜਾ ਰਹੀ ਹੈ ਜੀ।
ਜੀ ਠੀਕ ਹੈ ਬਾਬਾ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਦੋਸਤੋ, ਹਾਂਜੀ, ਬਾਬਾ ਜੀ ਹੁਣਾਂ ਵੱਲੋਂ ਦੱਸਿਆ ਗਿਆ ਕਿ ਪਿੰਡ ਮੂਨਕ ਖੁਰਦ, ਮੂਨਕ ਕਲਾਂ ਤੇ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਦੇ ਸਹਿਯੋਗ ਨਾਲ ਜਿਹੜੀ ਇਹ ਸੇਵਾ ਕੀਤੀ ਗਈ ਹੈ ਜੀ। ਸੋ ਮੇਰੇ ਖਿਆਲ ਨਾਲ ਇਹ ਬਹੁਤ ਜ਼ਰੂਰੀ ਸੀਗਾ, ਸੜਕ ਬਹੁਤ ਟੁੱਟ ਚੁੱਕੀ ਸੀਗੀ ਅਤੇ ਸਮੇਂ ਦੀ ਇਹ ਇੱਕ ਬਹੁਤ ਲੋੜ ਵੀ ਸੀਗੀ। ਉੱਪਰ ਦੀ ਨਾ ਲਓ, ਉੱਧਰ ਦੀ। ਤਾਂ ਸਾਰੀ ਸੜਕ ਟੁੱਟੀ ਹੋਈ ਸੀਗੀ। ਆ ਪੀਰਾਂ ਦੀ ਜਗ੍ਹਾ ਲੱਗੀ, ਇੱਥੋਂ ਸੜਕ ਟੁੱਟੀ ਸੀਗੀ। ਆ ਦੇਖੋ, ਸਾਰੀ ਇੱਥੇ ਮਿੱਟੀ ਪਾਈ ਗਈ ਆ। ਸੋ ਇਹੋ ਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।